ਗੱਲਾਂ ਬਾਤਾਂ ਨੇ ਜਿਹੜੀਆਂ ਤੇਰਾ ਮੈਂ ਘਰ ਪੂਰਾ ਕਰ ਦੂੰ, ਇਹ- ਇਹਨੂੰ ਸੋਚਣਾ ਤੂੰ ਹੁਣ ਸਾਰਾ ਕੁਝ ਹੀ ਜਿੱਤ ਲਿਆ ਮੇਰਾ ਯਾਰ।
ਹਾਂਜੀ ਹਾਂਜੀ।
ਗੱਲ
ਠੀਕ ਹੈ ਜੀ।
ਇਹਨਾਂ ਦੀ ਹੋ ਗਈ ਫੋਟੋ, ਇੱਕ
ਆ ਜਿਹੜਾ ਤੇਰਾ ਸੁ- ਹਾਂ
ਹਾਂਜੀ ਹਾਂਜੀ ਹਾਂਜੀ।
ਮਿੰਟ, ਇਹਨਾਂ ਦੀ ਅਲੱਗ ਕਰਾਂਗੇ, ਚਾਰ ਚਾਰ ਸੂਟ ਇਕੱਠੇ ਰੱਖ ਕੇ ਨਾ।
ਠੀਕ ਹੈ ਜੀ, ਠੀਕ ਹੈ ਜੀ।
ਡਿਜ਼ਾਈਨ ਬਾਈ ਡਿਜ਼ਾਈਨ ਕਰ ਲਓ।
ਹਾਂ।
ਇਹ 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 ਨਾ ਜੀ ਅਸੀਂ ਆਪਦੇ ਮਤਲਬ ਕਿ ਉਹ ਲਾਵਾਂਗੇ, ਫੋਨ ਦੇ ਉੱਪਰ ਲਾ ਦਿਆਂਗੇ ਆਪਦੇ, ਮਤਲਬ ਕਿ ਅਸੀਂ ਸਾਡੀ ਚੱਲੂਗੀ ਐਡ, ਫੁੱਲ ਚੱਲਣੀ ਆ ਇਹ।
ਕਿਵੇਂ ਕਿਵੇਂ? ਹਾਂ, ਕਰਾ ਦੇ, ਹੱਥ ਨਾਲ ਕਰਾ ਦੇ, ਉਹਨਾਂ ਦਾ ਕਰਾ ਦੇ। ਹਾਂ, ਤੁਸੀਂ ਆਪਦੇ ਹਿਸਾਬ 'ਚ ਕਰ ਲਓ, ਕੋਈ ਗੱਲ ਹਾਂ, ਹਾਂਜੀ। ਅੱਛਾ, ਠੀਕ ਹੈ।
ਫਿਰ ਤੁਹਾਨੂੰ ਮੈਂ ਦਿਖਾ ਕੇ ਜਾਊਂ ਵੀ ਆਪਣੀ ਇੰਨੇ ਟਾਈਮ ਇਹਦੇ ਨਾਲ ਮਤਲਬ ਕਿ ਸਾਨੂੰ ਹੁਣ ਕਿੱਥੇ ਤਾਂ ਜੀ ਅਸੀਂ ਜਾ ਕੇ ਅਗਲੇ ਨੂੰ ਦਿਖਾਉਣੇ, ਹੁਣ ਕਿੱਥੇ ਸਾਡੇ ਪਹਿਲੇ ਹੀ ਅਗਲੇ ਨੇ ਦੇਖ ਲੈਣਾ, ਬਾਅਦ ਦੇ ਵਿੱਚ ਅਸੀਂ ਅਗਲੇ ਨੂੰ ਜਾ ਕੇ ਅਟੈਂਡ ਕਰਨਾ ਵੀ ਆਹ ਚੱਕੋ ਜੀ,
ਫਿਰ ਪਤਾ ਲੱਗਣ ਲੱਗ ਜੂ ਆਪਾਂ ਨੂੰ ਵੀ।
ਹਾਂ,
ਵੀ ਦੱਸੋ ਤੁਹਾਨੂੰ ਇੱਕ ਤਾਂ ਅਸੀਂ ਦੇ ਕੇ ਜਾਣਾ, ਦੱਸੋ ਕਿਵੇਂ
ਬਾਕੀ।
ਕਿ ਜਦੋਂ ਹੁਣ ਤੁਹਾਨੂੰ ਐ ਕਹਿਣਗੇ ਵੀ ਵੀਰ ਜੀ ਇਹਦਾ ਰੇਟ ਕੀ ਆ, ਜਾਂ ਇਹਦਾ ਤੁਹਾਨੂੰ ਐ ਪੁੱਛਣਗੇ, ਉਹ ਦੇਖੋ ਚੱਲਦੇ ਆ ਆਪਣੇ ਕਿਉਂ ਠੀਕ ਹੁਣ ਪਤਾ ਕੀ ਆ, ਤੁਹਾਨੂੰ ਇਹ ਗੱਲ ਪੁੱਛਣਗੀਆਂ ਵੀ ਅੰਕਲ ਇਹ ਕੱਪੜਾ ਕੀ ਆ,
ਸਾਨੂੰ। ਠੀਕ ਹੈ ਜੀ। ਠੀਕ ਹੈ ਜੀ।
ਵੀ ਇਹ ਇਹ ਕੱਪੜਾ ਕੀ ਆ, ਵੀ ਇਹਦੀ ਕੀ ਆ, ਕਹੇ ਸਾਡੀ ਫੁੱਲ ਗਾਰੰਟੀ ਆ ਜੀ।
ਠੀਕ ਹੈ ਜੀ।
ਠੀਕ ਆ, ਵੀ ਸਾਡੇ ਅਸੀਂ ਆਪ ਆਪਦਾ ਕਢਾਈ ਕਰਵਾਉਣੇ ਆਂਗੇ, ਆਪਦਾ ਹੀ ਕੱਪੜਾ ਲੈ ਕੇ ਕੱਢਦੇ ਆਂਗੇ, ਭੁਪਿੰਦਰਾ ਮਿੱਲ ਦਾ ਮਾਲ ਆਗਾ, ਇਹਦੀ ਸਾਡੀ ਫੁੱਲ ਗਾਰੰਟੀ ਆ, ਬਸ ਵੀ ਸੁਣੂਗਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੈਂ ਕਹਿੰਦਾ ਜੀ ਇਹ ਤੁਹਾਡੀ ਦੁਕਾਨ ਨਹੀਂ ਤਾਂ ਹੁਣ ਮੇਰੀ ਹੋ ਗਈ, ਇਹ ਤਾਂ ਮੈਂ ਕਹਿਣਾ।
ਹਾਂ, ਉਹ ਤਾਂ ਹੀ ਅਸੀਂ ਤਾਂ ਵਿੱਚ ਉਹ ਮੈਂ ਹਾਰ ਕੇ ਉਧਰ ਝਾਕੋ, ਉਹ ਮੈਂ ਲਿਫਾਫਾ ਵੀ ਪਰੇ ਕਰਤਾ।
ਹਾਂ, ਮੈਂ ਤਾਂ ਅਗਲੇ ਨੂੰ ਕਹਿਣਾ। ਹਾਂ, ਮੈਂ ਸਮਝ ਗਿਆ ਸੀਗਾ ਜੀ। ਮੈਂ ਸੋਚਿਆ, ਮੈਂ ਕਿਹਾ ਜੇ ਆਪਾਂ ਨੂੰ ਉੱਥੇ ਵਿੱਚ ਲੱਗਿਆ ਤਾਂ ਉਹਨੂੰ ਮੈਂ ਕੱਟ ਕਰ ਦਿੰਦਾ ਜੀ ਉਨੇ 'ਚ ਜੀ ਨੂੰ, ਜੇ ਮੈਨੂੰ ਲੱਗਿਆ।
ਹਾਂ ਹਾਂ, ਉਹਨੇ ਕਰਤੀ, ਉਹ ਮੈਂ ਉਹ ਵਿੱਚੋਂ ਪਰੇ ਕਰਤਾ ਸੀ ਲਿਫਾਫਾ।
ਹਾਂ, ਠੀਕ ਹੈ ਜੀ। ਕਿਉਂਕਿ ਦੇਖੋ ਜੀ, ਉਹ ਕਹਿੰਦੇ ਹੁੰਦੇ ਸਿਆਣੇ।